ਇੱਕ ਲੱਖ ਪੰਦਰਾਂ ਹਜ਼ਾਰ ਦੀ, ਅੱਠ ਮਾਡਲ ਆ, ਏਸੀ ਹੀਟਰ ਵਗੈਰਾ ਓਕੇ ਆ, ਇੰਟੀਰੀਅਰ ਵਾਈਜ਼ ਗੱਡੀ ਸੋਹਣਾ, ਠੀਕ ਆ ਬਾਈ, ਐਨ ਓਕੇ ਗੱਲਬਾਤ ਆ। ਲੱਗੀ ਵੱਜੀ ਤਾਂ ਨੀ ਕੋਈ ਗੱਡੀ ਹੋਣੀ ਆਪਣੇ ਕੋਲ?
ਨਹੀਂ ਨਹੀਂ, ਐਕਸੀਡੈਂਟ ਕੋਈ ਗੱਡੀ ਨਹੀਂ।
ਬਾਕੀ ਬਾਈ ਹਰਦੀਪ ਕੋਲ ਨਾ, ਠੀਕ ਆ, ਸਾਫ ਸੁਥਰਾ ਜਿਹਾ ਕੰਮ ਹੈਗਾ। ਆਪਾਂ ਆਪ ਵੀ ਗੱਡੀ ਵੀਰ ਤੋਂ, ਠੀਕ ਆ, ਲੈ ਕੇ ਗਏ, ਦਵਾ ਕੇ ਲੈ ਕੇ ਗਿਆ, ਆਪਣੇ ਯਾਰ ਮਿੱਤਰ ਲੈ ਕੇ ਗਏ ਗੱਡੀ, ਤੇ ਬਹੁਤ ਹੀ ਸਾਫ ਸੁਥਰੀ ਚੰਗੀ ਗੱਡੀਆਂ ਲੈ ਕੇ ਆਉਂਦਾ ਵੀਰ ਤੁਹਾਡੇ ਵਾਸਤੇ, ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਲਈ ਨਾ ਬਹੁਤ ਹੀ ਜਾਇਜ਼ ਜਿਹੇ ਰੇਟ 'ਚ ਤਿੰਨ ਕਾਰਾਂ ਲੈ ਕੇ ਆਏ ਆ। ਤੁਹਾਨੂੰ ਇਹ ਕਾਰਾਂ ਲੈਣ ਦੇ ਵਾਸਤੇ ਆਉਣਾ ਪੈਣਾ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਤੇ। ਸਾਰੀਆਂ ਗੱਡੀਆਂ ਦੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਆਪਾਂ ਪਹਿਲਾਂ ਦੋ ਬਲੌਗ ਬਣਾਤੇ, ਠੀਕ ਆ, ਆਪਣੇ ਪੇਜ ਤੇ ਪਏ ਆ। ਜੇ ਕਿਸੇ ਨੇ ਉਹ ਬਲੌਗ ਨਹੀਂ ਦੇਖੇ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਬਾਈ, ਠੀਕ ਆ। ਇਹ ਚ ਆਪਾਂ ਤੁਹਾਨੂੰ ਤਿੰਨ ਕਾਰਾਂ ਦਵਾਂਗੇ ਜਾਇਜ਼ ਰੇਟ ਤੇ। ਤੇ ਅੱਜ ਆਪਾਂ ਅੱਗੇ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਠੀਕ ਆ ਬਾਈ ਜੀ, ਵਧੀਆ ਜੀ। ਉਹ ਠੀਕ ਹੈ ਵੀਰੇ?
ਹਾਂ, ਵਧੀਆ ਜੀ।
ਬਾਈ ਜੀ, ਪਹਿਲੀ ਆਪਣੀ ਕਿੰਨਾ ਮਾਡਲ ਹੈ ਵੀਰੇ ਇਹ?
ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਗਿਆਰਾਂ ਮਾਡਲ ਆ, ਨੰਬਰ ਪੰਜਾਬ ਦਾ। ਇੰਟੀਰੀਅਰ ਵਾਈਜ਼ ਓਕੇ ਵੀਰੇ ਗੱਡੀ ਜਮਾ?
ਹਾਂ, ਪੂਰੀ ਸੋਹਣੀ ਗੱਡੀ ਆ ਬਾਈ।
ਲਓ ਵੀ, ਇੰਟੀਰੀਅਰ ਵਾਈਜ਼ ਵੀ ਗੱਡੀ ਸੋਹਣੀ ਆ, ਸੀਟ ਕਵਰ ਵਗੈਰਾ ਚੰਗੇ ਆ, ਏਸੀ ਹੀਟਰ ਵਗੈਰਾ ਓਕੇ ਵੀਰੇ?
ਹਾਂ, ਏਸੀ ਓਕੇ ਜੀ।
ਰੇਟ ਬਾਈ ਇਹਦਾ ਕੀ ਦੇ ਦੇਣਾ ਆਪਾਂ?
ਇਹਦਾ ਵੀਰੇ ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ। ਤੁਹਾਨੂੰ ਕਿਤੋਂ ਨਹੀਂ ਮਿਲਦੀ ਇਹ ਰੇਟ ਤੇ।
ਇੱਕ ਇੱਕ ਲੱਖ ਪੰਤਾਲੀ ਹਜ਼ਾਰ ਦੀ ਆਈ ਟੈਨ ਕਾਰ, ਗਿਆਰਾਂ ਮਾਡਲ ਆ, ਪਾਸਿੰਗ ਇਹਦੀ ਛੱਬੀ ਤੱਕ ਪਈ ਹੈ ਨਾ ਵੀਰੇ ਆਪਦੀ?
ਗਿਆਰਾਂ ਮਾਡਲ, ਟੌਪ ਮਾਡਲ ਕਾਰ ਆ, ਛੱਬੀ ਤੱਕ ਪਾਸਿੰਗ ਆ।
ਲਓ ਵੀ, ਪਾਸਿੰਗ ਛੱਬੀ ਤੱਕ ਆਪਦੀ ਇਹਦੀ ਪਈ ਆ ਕਾਰ ਦੀ। ਮਾੜਾ ਮੋਟਾ ਮਾਨਤਾਨ ਤਾਂ ਕਰ ਦੋਗੇ ਆਪਣੇ ਪੇਜ ਦਾ ਨਾਂ ਲੈ ਕੇ ਆਉਂਦੇ ਵੀਰ?
ਪਹਿਲੀ ਬਹੁਤ ਮਾਨਤਾਨਾ ਪਏ, ਫੇਰ ਵੀ ਕਰ ਦਾਂਗੇ, ਕੋਈ ਚੱਕਰ ਨਹੀਂ।
ਲਓ ਵੀ, ਹੋਰ ਵੀ ਮਾਨਤਾਨ ਕਰ ਦੇਣੇ, ਠੀਕ ਆ। ਵੀਰ ਆਪਣੇ ਪੇਜ ਦਾ ਨਾਂ ਲੈ ਦਿਓ ਵੀਰਾਂ ਕੋਲ ਆ ਕੇ। ਤੇ ਪੰਜਾਬ ਨੰਬਰ ਦੀਆਂ ਕਾਰਾਂ ਹੀ ਰਹਿਣਗੀਆਂ। ਇਦੋਂ ਅੱਗੇ ਕਾਲੇ ਰੰਗ ਦੇ ਵਿੱਚ ਆ ਗਈ ਹੈਗੀ। ਜੇ ਕਿਸੇ ਚਿੱਟੇ ਦੇ ਲੈਣੀ ਚਿੱਟੇ ਲੈ ਲਿਓ, ਕਾਲੇ ਦੇ ਲੈਣੀ ਕਾਲੇ ਦੇ ਲਿਓ। ਇਹ ਵੀ ਆਈ ਟੈਨ ਆ ਬਾਈ ਜੀ, ਇਹ ਮਾਡਲ ਜੀ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ।
ਅੱਠ ਮਾਡਲ,
ਹਾਂ, ਉਹ ਨਵੀਂ ਸ਼ੇਪ ਦੀ ਸੀ, ਪੁਰਾਣੀ ਸ਼ੇਪ ਦੀ ਆ।
ਠੀਕ ਹੈ ਜੀ।
ਇਹ ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕ ਪਾਸ ਆ।
ਜੀ।
ਬੀਮਾ ਇਹਦਾ ਪਿਆ ਗਾ।
ਠੀਕ ਹੈ ਜੀ।
ਇੰਜਨ ਗੇਅਰ ਦੀ ਗੱਡੀ ਫੁੱਲ ਓਕੇ ਆ।
ਜੀ।
ਇਹਦਾ ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਇੱਕ ਲੱਖ ਪੰਦਰਾਂ ਹਜ਼ਾਰ ਦੀ, ਅੱਠ ਮਾਡਲ ਆ, ਏਸੀ ਹੀਟਰ ਵਗੈਰਾ ਓਕੇ ਆ, ਇੰਟੀਰੀਅਰ ਵਾਈਜ਼ ਗੱਡੀ ਸੋਹਣਾ, ਠੀਕ ਆ ਬਾਈ, ਐਨ ਓਕੇ ਗੱਲਬਾਤ ਆ। ਲੱਗੀ ਵੱਜੀ ਤਾਂ ਨੀ ਕੋਈ ਗੱਡੀ ਹੋਣੀ ਆਪਣੇ ਕੋਲ?
ਨਹੀਂ ਨਹੀਂ, ਐਕਸੀਡੈਂਟ ਕੋਈ ਗੱਡੀ ਨਹੀਂ।
ਬਾਕੀ ਬਾਈ ਹਰਦੀਪ ਕੋਲ ਨਾ, ਠੀਕ ਆ, ਸਾਫ ਸੁਥਰਾ ਜਿਹਾ ਕੰਮ ਹੈਗਾ। ਆਪਾਂ ਆਪ ਵੀ ਗੱਡੀ ਵੀਰ ਤੋਂ, ਠੀਕ ਆ, ਲੈ ਕੇ ਗਏ, ਦਵਾ ਕੇ ਲੈ ਕੇ ਗਿਆ, ਆਪਣੇ ਯਾਰ ਮਿੱਤਰ ਲੈ ਕੇ ਗਏ ਗੱਡੀ, ਤੇ ਬਹੁਤ ਹੀ ਸਾਫ ਸੁਥਰੀ ਚੰਗੀ ਗੱਡੀਆਂ ਲੈ ਕੇ ਆਉਂਦਾ ਵੀਰ ਤੁਹਾਡੇ ਵਾਸਤੇ, ਠੀਕ ਆ। ਇੱਕ ਲੱਖ ਪੰਦਰਾਂ ਹਜ਼ਾਰ ਰੇਟ ਦਾ।
ਇੱਕ ਲੱਖ ਪੰਦਰਾਂ।
ਲਓ ਵੀ, ਇੱਕ ਲੱਖ ਪੰਦਰਾਂ ਹਜ਼ਾਰ ਦੀ। ਇਦੋਂ ਅੱਗੇ ਲਾਸਟ ਕਾਰ ਆਪਣੀ ਆ ਗਈ ਆਲਟੋ। ਇਹ ਬਾਈ ਜੀ ਮਾਡਲ?
ਇਹ ਆਲਟੋ ਵੀਰੇ ਦੋ ਹਜ਼ਾਰ ਨੌ ਮਾਡਲ ਆ, ਉਨੱਤੀ ਤੱਕ ਪਾਸ ਆ।
ਜੀ। ਠੀਕ ਹੈ ਜੀ।
ਇਹਦਾ ਰੇਟ ਹੋਗਾ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਇੱਕ ਲੱਖ ਪੰਦਰਾਂ ਹਜ਼ਾਰ, ਉਨੱਤੀ ਤੱਕ ਪਾਸਿੰਗ ਗੱਡੀ ਦੀ ਪਈ ਆ। ਅੰਦਰੋਂ ਸਾਫ ਸਾਫ ਸੁਥਰੀ ਗੱਡੀ ਆ ਬਈ, ਠੀਕ ਆ। ਸੀਟ ਕਵਰ ਚੰਗੇ ਆ, ਏਸੀ ਹੀਟਰ ਵਗੈਰਾ ਓਕੇ ਸਾਰੀਆਂ ਕਾਰਾਂ ਦੇ, ਠੀਕ ਆ। ਇੱਕ ਲੱਖ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਬਾਈ,
ਮਾਡਲ ਕਿੰਨਾ ਸੀਗਾ ਇਹ?
ਨੌ ਮਾਡਲ ਆ, ਉਨੱਤੀ ਤੱਕ ਪਾਸ।
ਨੌ ਮਾਡਲ ਆ, ਉਨੱਤੀ ਤੱਕ ਗੱਡੀ ਦੀ ਪਾਸਿੰਗ ਪਈ ਆ, ਠੀਕ ਆ ਬਈ, ਐਨ ਓਕੇ ਗੱਲਬਾਤ ਆ ਸਾਰੀਆਂ ਗੱਡੀਆਂ। ਬਾਕੀ ਜੇ ਕਿਸੇ ਵੀਰ ਨੂੰ ਕੋਈ ਵੀ ਗੱਡੀ ਪਸੰਦ ਆਈ ਆ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦੇ, ਸੰਪਰਕ ਕਰ ਲਿਓ ਵੀਰ ਨਾਲ। ਆ ਜਾਓ ਫਿਰ ਬਾਈ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਤੇ। ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।